ਅਠਾਸੀ ਦਾ ਪਾਣੀ ਆਇਆ ਤਾਂ ਲੋਕ ਬੜੀ ਮੁਸ਼ਕਲ ਨਾਲ ਦੋ ਹਜ਼ਾਰ ਤੇਈ ਤੱਕ ਥੋੜੇ ਜਿਹੇ ਪੈਰਾਂ ਸਿਰ ਹੋਏ ਸੀ। ਦੋ ਹਜ਼ਾਰ ਤੇਈ ਦਾ ਆਇਆ ਤੇ ਬਿਲਕੁਲ ਦੋ ਸਾਲ ਦੇ ਬਾਅਦ ਦੇ ਵਿੱਚ ਹੀ ਆਹ ਇਹ ਦੋ ਹਜ਼ਾਰ ਪੱਚੀ ਦਾ ਆ ਗਿਆ। ਤਾਂ ਇਹ ਜਿਹੜੀ ਮਾਰ ਹੈ, ਸਾਨੂੰ ਵਾਰ-ਵਾਰ ਮਾਰ ਪੈਂਦੀ ਆ ਕੁਦਰਤੀ ਆਫਤ, ਤਾਂ ਇਹਦੇ ਪਿੱਛੇ ਜਿੱਥੇ ਕੁਦਰਤ ਦੀ ਕਰੋਪੀ ਹੈ, ਉਥੇ ਨਾਲ ਨਾਲ ਸਰਕਾਰਾਂ ਦੀ ਬਹੁਤ ਵੱਡੀ ਨਾਕਾਮੀ ਕਿ ਕਿਤੇ ਵੀ ਸਰਕਾਰ ਦਾ ਕੋਈ ਨੁਮਾਇੰਦਾ, ਕੋਈ ਇਹਨਾਂ ਦਾ ਸਿਆਸਤਦਾਨ, ਕੋਈ ਇਹਨਾਂ ਦਾ ਐਮਐਲਏ, ਐਮਪੀ ਕਿਤੇ ਵੀ ਸਾਨੂੰ ਨਜ਼ਰ ਨਹੀਂ ਆਇਆ ਲੋਕਾਂ ਦੀ ਸਹਾਇਤਾ ਕਰਦੇ ਹੋਏ। ਜੇ ਕਿਤੇ ਕੋਈ ਆਇਆ ਵੀ ਹੈ, ਉਹ ਬੇੜੀਆਂ ਦੇ ਵਿੱਚ ਝੂਟੇ ਲੈ ਕੇ ਵਾਪਸ ਚਲਾ ਗਿਆ, ਜਾਂ ਭੋਏਂ ਤੇ ਬਹਿ ਕੇ ਰੋਟੀ ਖਾਣ ਵਾਲਾ ਡਰਾਮਾ ਕਰ ਗਿਆ, ਜਾਂ ਕਿਸੇ ਕਿਸੇ ਬੀਬੀ ਦੇ ਗਲ ਹੋ ਕੇ ਰੋ ਕੇ ਜੁਰਮਾਨਾ ਕਰ ਗਿਆ, ਪਰ ਇਹਨਾਂ ਚੀਜ਼ਾਂ ਦੇ ਨਾਲ ਲੋਕਾਂ ਦਾ ਢਿੱਡ ਨਹੀਂ ਭਰਦਾ।
ਇੱਥੋਂ ਗਰਾਊਂਡ ਲੈਵਲ ਤੇ ਸਰਕਾਰਾਂ ਦੀ ਤਾਂ ਨਾਕਾਮੀ ਏ, ਬਾਕੀ ਕਿਸਾਨ ਭਰਾਵਾਂ ਦਾ ਇੰਨਾ ਕੁ ਨੁਕਸਾਨ ਹੋ ਸਕਿਆ ਵੀ ਇਹਦੀ ਭਰਪਾਈ ਜਿਹੜੀ ਘੱਟੋ ਘੱਟ ਵੀ ਦੋ ਸਾਲ ਲੱਗ ਜਾਣਗੇ ਇਹਨਾਂ ਨੂੰ ਸਹੀ ਸਲਾਮਤ ਜਿਹੜੀਆਂ ਫਸਲਾਂ ਚੁੱਕਣਗੇ ਤੇ ਫੇਰ ਇਹ ਪਿੱਛੇ ਜਿੰਨਾ ਪਿੱਛੇ ਗਏ ਨੇ ਉਹਨੂੰ ਭਰਨਾ ਤੇ ਦੋ ਸਾਲ ਘੱਟੋ ਘੱਟ ਲੱਗਣਗੇ ਜੇ ਇਹਨਾਂ ਨੂੰ ਵਾਜਬ ਮੁੱਲ ਮਿਲੇਗਾ ਫਸਲਾਂ ਦਾ। ਤੇ ਕਣਕ ਬੀਜ ਕੇ ਕਣਕ ਵੱਢਦਿਆਂ ਤੱਕ ਆਪਾਂ ਇਹਨਾਂ ਘਰਾਂ ਦਾ ਸਾਥ ਨਹੀਂ ਛੱਡਣਾ ਜਿਨ੍ਹਾਂ ਦਾ ਨੁਕਸਾਨ ਹੋਇਆ।
ਹੂੰ।
ਬਈ ਜਿਨ੍ਹਾਂ ਕਿਸਾਨਾਂ ਦੇ ਖੇਤ ਦੇ ਵਿੱਚ ਰੇਤਾ ਪਿਆ ਹੈ, ਉਹ ਕਿਸਾਨ ਖੁਦ ਖੇਤ ਦਾ ਉਹ ਰੇਤਾ ਚੁੱਕ ਕੇ ਵੇਚਣ, ਉਹਨਾਂ ਨੂੰ ਇਜਾਜ਼ਤ ਹੋਵੇ। ਮਿੱਟੀ ਪਈ ਹੈ ਤੇ ਮਿੱਟੀ ਚੁੱਕਣ ਦੀ ਉਹਨਾਂ ਨੂੰ ਇਜਾਜ਼ਤ ਹੋਵੇ। ਕੋਈ ਇਹਦੇ ਵਿੱਚ ਸਿਆਸੀ ਜਾਂ ਇਹਨਾਂ ਦਾ ਸਰਕਾਰ ਦੀ ਕੋਈ ਦਖਲਅੰਦਾਜ਼ੀ ਨਾ ਹੋਵੇ।
ਬਹੁਤ ਬਹੁਤ ਧੰਨਵਾਦ ਜੀ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sadi Dharti Sade Lok, Facebook, YouTube Sadi Dharti Sade Lok channel ਤੇ ਅਸੀਂ ਤੁਹਾਡੇ ਨਾਲ ਹਾਜ਼ਰ ਹਾਂ। ਅ, ਹੜ੍ਹਾਂ ਦੇ ਨਾਲ ਪ੍ਰਭਾਵਿਤ ਜਿਹੜੇ ਇਲਾਕੇ ਆ ਔਰ ਵੱਡੇ ਪੱਧਰ ਤੇ ਰਾਹਤ ਸਮੱਗਰੀ ਆ ਰਹੀ ਹੈ, ਰਾਹਤ ਆ ਰਹੀ ਹੈ ਜਾਂ ਆਉਣ ਵਾਲੇ ਸਮੇਂ ਦੀ ਜੋ ਯੋਜਨਾ ਬੰਦੀ ਉਸ ਚੀਜ਼ ਨੂੰ ਲੈ ਕੇ ਅੱਜ ਜਿੱਥੇ ਵੱਖ-ਵੱਖ ਸਮਾਜ ਸੇਵੀ ਸੰਸਥਾਵਾਂ ਪਹੁੰਚ ਰਹੀਆਂ, ਸੰਪਰਦਾਵਾਂ, ਟਕਸਾਲਾਂ, ਐਨਜੀਓ ਪਹੁੰਚ ਰਹੇ ਆ ਵੱਖ-ਵੱਖ ਸਟੇਟਾਂ ਦੇ ਵਿੱਚੋਂ, ਵੱਖ-ਵੱਖ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ 'ਚ। ਸੋ ਅੱਜ ਕਿਸਾਨ ਮਜ਼ਦੂਰ ਸੰਘ- ਅ, ਕਿਸਾਨ ਜਿਹੜੇ ਸਾਡੇ ਨਾਲ ਆਗੂ ਹੋ ਗਏ ਆ, ਉਹ ਵੀ ਪਹੁੰਚਾ- ਅ, ਪਹੁੰਚੇ ਹੈਗੇ ਇੱਥੇ। ਅ, ਹੜ੍ਹ ਪੀੜਤ ਜਿਹੜਾ ਸੈਂਟਰ ਹੈਗਾ ਉੱਥੇ ਪਹੁੰਚੇ ਹੈਗੇ ਆ। ਅ, ਪਿੰਡ ਹਾਮਦ ਚੱਕ, ਜ਼ਿਲ੍ਹਾ ਫ਼ਿਰੋਜ਼ਪੁਰ ਦੇ ਵਿੱਚ ਪਹੁੰਚਿਆ। ਸੋ ਆਪਾਂ ਗੱਲਬਾਤ ਵੀ ਕਰਾਂਗੇ, ਕਿਸਾਨ ਆਗੂ ਜਿਹੜੇ ਸੰਯੁਕਤ ਕਿਸਾਨ ਮੋਰਚੇ ਦੇ ਆ, ਸੋ ਪਹੁੰਚੇ ਹੋਏ ਆ। ਅ, ਸਾਰੀ ਟੀਮ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ, ਭਾਈ ਸਾਹਿਬ ਜੀ, ਆਪਾਂ ਗੱਲ ਤੁਹਾਡੇ ਤੋਂ ਹੀ ਸ਼ੁਰੂ ਕਰਾਂਗੇ। ਤੁਸੀਂ ਅੱਜ ਇੱਥੇ ਐਸਕੇਐਮ ਵੱਲੋਂ ਪਹੁੰਚੇ ਹੋ, ਅ, ਜਿਹੜੀਆਂ ਸਹਾਇਕ ਜਥੇਬੰਦੀਆਂ ਉਹਨਾਂ ਵੱਲੋਂ ਪਹੁੰਚੇ ਹੋ। ਅ, ਕਿਸ ਤਰ੍ਹਾਂ ਦੀ ਗੱਲਬਾਤ ਜਿਹੜੀ ਹੈਗੀ ਇੱਥੇ ਜਾਂ ਦੇਖ ਰਹੇ ਹੋ, ਕੀ ਕਹਿਣਾ ਚਾਹੁੰਦੇ?
ਇੱਥੋਂ ਗਰਾਊਂਡ ਲੈਵਲ ਤੇ ਸਰਕਾਰਾਂ ਦੀ ਤਾਂ ਨਾਕਾਮੀ ਏ, ਬਾਕੀ ਕਿਸਾਨ ਭਰਾਵਾਂ ਦਾ ਇੰਨਾ ਕੁ ਨੁਕਸਾਨ ਹੋ ਸਕਿਆ ਵੀ ਇਹਦੀ ਭਰਪਾਈ ਜਿਹੜੀ ਘੱਟੋ ਘੱਟ ਵੀ ਦੋ ਸਾਲ ਲੱਗ ਜਾਣਗੇ ਇਹਨਾਂ ਨੂੰ ਸਹੀ ਸਲਾਮਤ ਜਿਹੜੀਆਂ ਫਸਲਾਂ ਚੁੱਕਣਗੇ ਤੇ ਫੇਰ ਇਹ ਪਿੱਛੇ ਜਿੰਨਾ ਪਿੱਛੇ ਗਏ ਨੇ ਉਹਨੂੰ ਭਰਨਾ ਤੇ ਦੋ ਸਾਲ ਘੱਟੋ ਘੱਟ ਲੱਗਣਗੇ ਜੇ ਇਹਨਾਂ ਨੂੰ ਵਾਜਬ ਮੁੱਲ ਮਿਲੇਗਾ ਫਸਲਾਂ ਦਾ।
ਹੋ?
ਤੇ ਦੂਜਾ ਕਾਰਨ ਇਹ ਗੌਰਮੈਂਟ ਜਿਹੜਾ ਮੁਆਵਜ਼ਾ, ਇਹਦੇ ਵਿੱਚ ਘੱਟੋ ਘੱਟ ਵੀ ਜੇ ਸੱਤਰ ਅੱਸੀ ਹਜ਼ਾਰ ਦਾ ਝੋਨਾ ਨਿਕਲਦਾ ਸੀ, ਉਹਦੇ ਲੈਵਲ 'ਤੇ ਵੀਹ ਪੱਚੀ ਹਜ਼ਾਰ ਖਰਚਾ ਵੀ ਆਉਂਦਾ ਸੀ।
ਹੂੰ ਹੂੰ
ਹੁਣ ਇਹਦੇ ਕਣ- ਕਣਕ ਬੀਜਣ 'ਤੇ ਹੀ ਵੀਹ ਹਜ਼ਾਰ ਖਰਚਾ ਆ ਜਾਣਾ। ਜਿੰਨੀ ਕੁ ਇਹ ਮਿੱਟੀ ਉਲਟ ਪੁਲਟ ਹੋ ਗਈ, ਉਹ ਵੱਖਰੇ ਲੱਗਣੇ ਨੇ, ਜਿੰਨੀ ਕੁ ਸੁੱਕਣ ਲੱਗਿਆ ਜਾਂ ਜਿਹੜੀ ਇਹ ਉੱਤੇ ਜੰਮ ਜਾਣੀ ਹੈ ਪਰਾਲੀ।
ਹੂੰ
ਜਥੇਬੰਦੀਆਂ ਦਾ ਉੱਤੋਂ ਅ, ਆਪਣਾ ਸੰਯੁਕਤ ਮੋਰਚੇ ਦਾ ਇਹ ਫੈਸਲਾ ਆਇਆ ਸੀ ਵੀ ਇਹਨਾਂ ਦਾ ਜਾਇਜ਼ਾ ਲਓ, ਆਪਾਂ ਇਹੋ ਜਿਹੀ ਡੰਪ ਬਣਾਉਣਾ, ਜਿਵੇਂ ਮੰਨ ਕੇ ਚਲੋ ਕਣਕ ਬੀਜ ਕੇ ਕਣਕ ਵੱਢਦਿਆਂ ਤੱਕ ਆਪਾਂ ਇਹਨਾਂ ਘਰਾਂ ਦਾ ਸਾਥ ਨਹੀਂ ਛੱਡਣਾ ਜਿਨ੍ਹਾਂ ਦਾ ਨੁਕਸਾਨ ਹੋਇਆ। ਉਸ ਕਰਕੇ ਅਸੀਂ ਤਾਂ ਅੱਜ ਟੀਮ ਲੈ ਕੇ ਆਪਣੇ ਨਾਲ ਸਰਦਾਰ ਜਗੀਰ ਸਿੰਘ ਜੀ ਜੋ ਜ਼ਿਲ੍ਹਾ ਪ੍ਰਧਾਨ ਡਕੌਂਦਾ ਦੇ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੋ ਬੀਕੇਯੂ ਮਾਨਸਾ ਦੇ ਮੀਤ ਪ੍ਰਧਾਨ ਜ਼ਿਲ੍ਹੇ ਦੇ, ਸਰਦਾਰ ਹਰੀ ਸਿੰਘ ਜੋ ਜ਼ਿਲ੍ਹੇ ਦੇ ਮਾਨਸਾ ਦੇ ਜ਼ਿਲ੍ਹਾ ਪ੍ਰਧਾਨ ਨੇ, ਜਗਜੀਤ ਸਿੰਘ ਜੋ ਬਲਾਕ ਪ੍ਰਧਾਨ ਨੇ ਮੰਦੋੜ ਦੇ, ਆਪਣੇ ਬਲਜੀਤ ਸਿੰਘ ਵੀ ਮੰਦੋੜ ਦੇ ਬਲਾਕ ਦੇ ਆਗੂ ਨੇ, ਉਹ ਮੈਂ ਆਪਣੇ ਸਰਦਾਰ ਬੋਗ ਸਿੰਘ ਬੀਕੇਯੂ ਮਾਨਸਾ, ਉਹਨਾਂ ਦਾ ਮੀਤ ਪ੍ਰਧਾਨ ਪੰਜਾਬ ਮੇਜਰ ਸਿੰਘ ਰੰਧਾਵਾ। ਬਾਕੀ ਇਹ ਸੰਗਤਾਂ ਨਾਲ ਸੰਗਮੁਖ ਤਾਂ ਆਏ ਆ ਵੀ ਇੱਥੋਂ ਦਾ ਜਿਹੜੀ ਫੀਲਡ ਦੇ ਵਿੱਚ ਜੋ ਵੀ ਪ੍ਰੋਬਲਮ ਆਈ, ਉਹਦਾ ਤਾਂ ਉੱਤੇ ਸੁਝਾਅ ਦਿੱਤਾ ਜਾਵੇ ਵੀ ਇਸ ਟਾਈਮ ਕਿਹੜੀ ਚੀਜ਼ ਦੀ ਇੱਥੇ ਜ਼ਿਆਦਾ ਲੋੜ ਹੈ। ਉਹਨਾਂ ਨੇ ਕਿਹਾ ਸੀ ਵੀ ਤੁਸੀਂ ਇੱਕ ਨਾ ਜਾਇਜ਼ਾ ਲਓ ਵੀ ਖੁਰਾਕ ਜਿਹੜੀ ਇਸ ਟਾਈਮ ਹੈ ਡੰਗਰਾਂ ਦੀ ਤੇ ਰਾਸ਼ਨ ਦੀ ਲੋੜ ਹੈ। ਬਾਕੀ ਜਿਹੜਾ ਜਦੋਂ ਸੰਗਤ ਘਰੇ ਅੱਪੜ ਜੇਗੀ ਆਪੋ ਉਹਦੇ ਪੜਾਅ ਤੇ, ਉਹਨਾਂ ਦੀ ਮਾਲੀ ਸਹਾਇਤਾ ਉਦੋਂ ਕਰਨ ਦਾ ਫਾਇਦਾ ਹੈ ਜਦੋਂ ਉਹਨਾਂ ਫਸਲ ਬੀਜਣੀ ਹੈ। ਤੇਲ ਵੀ ਚਾਹੀਦਾ, ਡਾਈ ਵੀ ਚਾਹੀਦੀ ਹੈ ਤੇ ਖਾਦ ਵੀ ਚਾਹੀਦੀ ਨਾਲ।
ਠੀਕ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਪ੍ਰਧਾਨ ਜੀ। ਅ, ਕਿਸਾਨ ਆਗੂ ਮੇਰੇ ਨਾਲ ਇੱਕ ਹੋਰ ਮੌਜੂਦ ਨੇ ਜੋ ਇੱਥੇ ਵੱਖ-ਵੱਖ ਪਿੰਡਾਂ ਦੇ ਵਿੱਚ ਪਿੱਛੇ ਬੱਗੇ ਵਾਲੇ ਚ ਗਏ ਸੀ, ਹੁਣ ਇਸ ਟਾਈਮ ਅਸੀਂ ਹਾਮਦ ਚੱਕ ਹੈਗੇ ਹਾਂ। ਕੀ ਹਾਲਾਤ ਨੇ ਜਾਂ ਕੀ ਕਹਿਣਾ ਚਾਹੁੰਦੇ, ਆਪਾਂ ਗੱਲਬਾਤ ਕਰ ਲੈਂਦੇ ਹਾਂ।
ਮੈਂ ਜੀ ਜਗੀਰ ਸਿੰਘ ਖਹਿਰਾ, ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ, ਔਰ ਮੇਰੇ ਨਾਲ ਸਾਥੀ ਮਾਨਸਾ ਦੇ ਪੰਜਾਬ ਦਾ ਸ- ਆਗੂ ਸਾਹਿਬਾਨ ਵੀ ਆਏ ਨੇ। ਸੋ ਅੱਜ ਅਸੀਂ ਕਈ ਜਗ੍ਹਾ ਤੇ ਜਿਹੜੇ ਕਈ ਪੁਆਇੰਟਾਂ ਤੇ ਅ, ਜਾਇਜ਼ਾ ਲਿਆ ਪਾਣੀ ਦਾ ਕਿ ਕਿੰਨਾ ਕੁ ਨੁਕਸਾਨ ਹੋਇਆ। ਤਾਂ ਇਹ ਨੁਕਸਾਨ ਜਿੰਨਾ ਅੱਜ ਹੋਇਆ, ਇਹਦੀ ਭਰਪਾਈ ਕਰਨੀ ਬਹੁਤ ਮੁਸ਼ਕਲ ਹੈ। ਸਾਥੀ ਨੇ ਕਿਹਾ ਵੀ ਦੋ ਸਾਲ ਲੱਗ ਜਾਣਗੇ। ਮੈਂ ਕਹਿੰਦਾ ਵੀ ਦੋ ਸਾਲ ਨਹੀਂ, ਘੱਟੋ ਘੱਟ ਇਹ ਤੇ ਦਸ ਸਾਲ ਪੂਰਾ ਹੋਣ ਵਾਲਾ ਨਹੀਂ। ਅਠਾਸੀ ਦਾ ਪਾਣੀ ਆਇਆ ਤਾਂ ਲੋਕ ਬੜੀ ਮੁਸ਼ਕਲ ਨਾਲ ਦੋ ਹਜ਼ਾਰ ਤੇਈ ਤੱਕ ਥੋੜੇ ਜਿਹੇ ਪੈਰਾਂ ਸਿਰ ਹੋਏ ਸੀ। ਦੋ ਹਜ਼ਾਰ ਤੇਈ ਦਾ ਆਇਆ ਤੇ ਬਿਲਕੁਲ ਦੋ ਸਾਲ ਦੇ ਬਾਅਦ ਦੇ ਵਿੱਚ ਹੀ ਆਹ ਇਹ ਦੋ ਹਜ਼ਾਰ ਪੱਚੀ ਦਾ ਆ ਗਿਆ। ਤਾਂ ਇਹ ਜਿਹੜੀ ਮਾਰ ਹੈ, ਸਾਨੂੰ ਵਾਰ-ਵਾਰ ਮਾਰ ਪੈਂਦੀ ਆ ਕੁਦਰਤੀ ਆਫਤ, ਤਾਂ ਇਹਦੇ ਪਿੱਛੇ ਜਿੱਥੇ ਕੁਦਰਤ ਦੀ ਕਰੋਪੀ ਹੈ, ਉਥੇ ਨਾਲ ਨਾਲ ਸਰਕਾਰਾਂ ਦੀ ਬਹੁਤ ਵੱਡੀ ਨਾਕਾਮੀ ਹੈ, ਕਿਉਂਕਿ ਦਰਿਆਵਾਂ ਦੇ ਜਿਹੜੇ ਬੰਨ੍ਹ ਨੇ, ਇਹਨਾਂ ਨੂੰ ਚੰਗੀ ਤਰ੍ਹਾਂ ਮਜ਼ਬੂਤ ਨਹੀਂ ਕੀਤਾ ਗਿਆ। ਦਰਿਆਵਾਂ ਦੇ ਵਿੱਚ ਜਿਹੜਾ ਹੈ ਬਹੁਤ ਵੱਡੇ ਤੌਰ ਤੇ ਮਿੱਟੀ ਪਈ ਆ, ਉਹਦੀ ਸਫਾਈ ਨਹੀਂ ਕੀਤੀ ਗਈ। ਨਹਿਰਾਂ ਦੀ ਤੇ ਜਿਹੜੇ ਰਜਵਾਹੇ ਨੇ, ਛੋਟੇ ਡਰੇਨਾਂ ਨੇ, ਉਹਨਾਂ ਦੀ ਸਫਾਈ ਨਹੀਂ ਕੀਤੀ ਗਈ। ਤਾਂ ਜੇ ਸਰਕਾਰ ਬਿਲਕੁਲ ਇਹਦੇ ਵਾਸਤੇ ਸੁਚੇਤ ਹੁੰਦੀ ਤਾਂ ਕਿਸਾਨਾਂ ਨੂੰ ਐਡਾ ਵੱਡਾ ਨੁਕਸਾਨ ਨਹੀਂ ਸੀ ਝੱਲਣਾ ਪੈਣਾ। ਤਾਂ ਅੱਜ ਨੁਕਸਾਨ ਹੋਇਆ, ਇਹ ਨੁਕਸਾਨ ਤੇ ਬਹੁਤ ਵੱਡਾ ਅਫਸੋਸ ਹੈ, ਕਿਉਂਕਿ ਕਿਸਾਨ ਬਿਲਕੁਲ ਅੱਜ ਤੋਂ ਬਾਅਦ ਫੇਰ ਦਸ ਸਾਲ ਪਿੱਛੇ ਚਲੇ ਜਾਣਗੇ। ਤਾਂ ਅੱਜ ਸਮਾਜ ਸੇਵੀ ਜਿੰਨੀਆਂ ਸੰਸਥਾਵਾਂ ਨੇ, ਉਹਨਾਂ ਨੇ ਭਰਪੂਰ ਯੋਗਦਾਨ ਪਾਇਆ, ਕਿਉਂਕਿ ਪੰਜਾਬ ਹੈ, ਪੰਜਾਬ ਦੇ ਵਿੱਚ ਕੋਈ ਵੀ ਜੀਵ ਜੰਤੂ ਵੀ ਨਹੀਂ ਭੁੱਖਾ ਰਹਿ ਸਕਦਾ। ਤਾਂ ਸਾਰੇ ਪੰਜਾਬ ਨੇ ਇਕੱਤਰ ਹੋ ਕੇ, ਇਕੱਠੇ ਹੋ ਕੇ ਜਿਹੜਾ ਪਸ਼ੂਆਂ ਦਾ ਚਾਰਾ ਹੈ ਤੇ ਜਿਹੜੀ ਮਨੁੱਖੀ ਖੁਰਾਕ ਹੈ, ਉਹ ਸਾਰੀ ਬਿਲਕੁਲ ਹਰ ਇੱਕ ਆਦਮੀ ਕੋਲ, ਹਰ ਇੱਕ ਪੀੜਤ ਕੋਲ ਪਹੁੰਚਣ ਕੀਤੀ ਆ। ਪਰ ਇਹਦੇ ਵਿੱਚ ਅਸੀਂ ਸਰਕਾਰ ਦੀ ਇਹ ਨਾਕਾਮੀ ਜਾਣਾਂਗੇ ਕਿ ਕਿਤੇ ਵੀ ਸਰਕਾਰ ਦਾ ਕੋਈ ਨੁਮਾਇੰਦਾ, ਕੋਈ ਇਹਨਾਂ ਦਾ ਸਿਆਸਤਦਾਨ, ਕੋਈ ਇਹਨਾਂ ਦਾ ਐਮਐਲਏ, ਐਮਪੀ ਕਿਤੇ ਵੀ ਸਾਨੂੰ ਨਜ਼ਰ ਨਹੀਂ ਆਇਆ ਲੋਕਾਂ ਦੀ ਸਹਾਇਤਾ ਕਰਦੇ ਹੋਏ। ਜੇ ਕਿਤੇ ਕੋਈ ਆਇਆ ਵੀ ਹੈ, ਉਹ ਬੇੜੀਆਂ ਦੇ ਵਿੱਚ ਝੂਟੇ ਲੈ ਕੇ ਵਾਪਸ ਚਲਾ ਗਿਆ, ਜਾਂ ਭੋਏਂ ਤੇ ਬਹਿ ਕੇ ਰੋਟੀ ਖਾਣ ਵਾਲਾ ਡਰਾਮਾ ਕਰ ਗਿਆ, ਜਾਂ ਕਿਸੇ ਕਿਸੇ ਬੀਬੀ ਦੇ ਗਲ ਹੋ ਕੇ ਰੋ ਕੇ ਜੁਰਮਾਨਾ ਕਰ ਗਿਆ। ਪਰ ਇਹਨਾਂ ਚੀਜ਼ਾਂ ਦੇ ਨਾਲ ਲੋਕਾਂ ਦਾ ਢਿੱਡ ਨਹੀਂ ਭਰਦਾ।
ਠੀਕ ਹੈ।
ਸਰਕਾਰ ਦੀ ਕ- ਨਾਕਾਮੀ ਹੈ। ਸਰਕਾਰ ਨੂੰ ਚਾਹੀਦਾ ਸੀ ਜਿਸ ਤਰ੍ਹਾਂ ਲੋਕਾਂ ਨੇ ਕਾਫਲੇ ਬੰਨ੍ਹ ਕੇ ਘਰਾਂ ਤੋਂ ਜਿੰਨਾ ਰਾਸ਼ਨ ਹੈ, ਚਾਰਾ ਹੈ, ਸਾਰਾ ਪਹੁੰਚਾਇਆ ਇਹਨਾਂ ਲੋਕਾਂ, ਸਰਕਾਰ ਦਾ ਵੀ ਫਰਜ਼ ਬਣਦਾ ਹੈ। ਪਰ ਹੁਣ ਹੋਵੇਗਾ ਕੀ? ਇਸ ਤੋਂ ਪਹਿਲਾਂ ਇਹਨਾਂ ਦਰਿਆਵਾਂ ਦੇ ਵਿੱਚ ਸਰਕਾਰ ਦੀ ਨੰਬਰਦਾਰੀ ਚੱਲੇਗੀ, ਐਮਐਲਏ ਦੀ ਨੰਬਰਦਾਰੀ ਚੱਲੇਗੀ। ਜਿੱਥੋਂ ਮਰਜ਼ੀ ਉਹ ਰੇਤਾ ਕਿਸੇ ਨੂੰ ਚੁੱਕਣ ਦੇਣਗੇ, ਜਿੱਥੇ ਰੇ- ਮਰਜ਼ੀ ਹੋਏ ਨਾ ਚੁੱਕਣ ਦੇਣਗੇ। ਜੇ ਕੋਈ ਜ਼ਬਰਦਸਤੀ ਉਹਦੇ ਵਿੱਚੋਂ ਜਾਂ ਆਪਦੀ ਲੋੜ ਦੇ ਅਨੁਸਾਰ ਕੋਈ ਮਿੱਟੀ ਦੀ ਮੁੱਠ ਵੀ ਚੁੱਕੇਗਾ, ਉਹਦੇ ਤੇ ਪਰਚੇ ਦਰਜ ਹੋਣਗੇ। ਪਰ ਅੱਜ ਉਹਨਾਂ ਨੂੰ ਇਹ ਹਾਲਾਤ ਨਹੀਂ ਦਿਸਦੇ। ਅਸੀਂ ਇਹ ਅਪੀਲ ਵੀ ਕਰਾਂਗੇ ਤੇ ਚੇਤਾਵਨੀ ਦਿਆਂਗੇ ਸਰਕਾਰ ਨੂੰ ਬਈ ਜਿਨ੍ਹਾਂ ਕਿਸਾਨਾਂ ਦੇ ਖੇਤ ਦੇ ਵਿੱਚ ਰੇਤਾ ਪਿਆ ਹੈ, ਉਹ ਕਿਸਾਨ ਖੁਦ ਖੇਤ ਦਾ ਉਹ ਰੇਤਾ ਚੁੱਕ ਕੇ ਵੇਚਣ, ਉਹਨਾਂ ਨੂੰ ਇਜਾਜ਼ਤ ਹੋਵੇ। ਮਿੱਟੀ ਪਈ ਹੈ ਤੇ ਮਿੱਟੀ ਚੁੱਕਣ ਦੀ ਉਹਨਾਂ ਨੂੰ ਇਜਾਜ਼ਤ ਹੋਵੇ। ਕੋਈ ਇਹਦੇ ਵਿੱਚ ਸਿਆਸੀ ਜਾਂ ਇਹਨਾਂ ਦਾ ਸਰਕਾਰ ਦੀ ਕੋਈ ਦਖਲਅੰਦਾਜ਼ੀ ਨਾ ਹੋਵੇ। ਇਹ ਅਸੀਂ ਸਰਕਾਰ ਨੂੰ ਅ, ਚੇਤਾਵਨੀ ਦਿੰਦੇ ਹਾਂ, ਕਿਉਂਕਿ ਅਸੀਂ ਜੇ ਨਾ ਹੋਇਆ ਤਾਂ ਅਸੀਂ ਸੰਯੁਕਤ ਮੋਰਚੇ ਵੱਲੋਂ ਤੇ ਕਿਸਾਨ ਜਥੇਬੰਦੀਆਂ ਵੱਲੋਂ ਜੋ ਫਿਰੋਜ਼ਪੁਰ ਦੇ ਵਿੱਚ ਕੰਮ ਕਰਦੀਆਂ ਨੇ, ਅਸੀਂ ਇੱਕ ਵੱਡਾ ਮੋਰਚਾ ਲਾਵਾਂਗੇ ਤੇ ਇਹਨਾਂ ਲੋਕਾਂ ਦੀ ਜਿਹੜੀ ਨੁਕਸਾਨ ਝੋਨੇ ਦਾ ਹੋਇਆ ਹੈ, ਉਹਦੀ ਭਰਪਾਈ ਹੈ ਜਿਹੜੀ ਇਹ ਰੇਤਾ ਤੇ ਮਿੱਟੀ ਚੁੱਕ ਕੇ ਕਰ ਲੈਣਗੇ।
ਐਸਕੇਐਮ ਵੱਲੋਂ ਆਉਣ ਵਾਲੇ ਸਮੇਂ 'ਚ ਵੱਡੀਆਂ ਸੇਵਾਵਾਂ ਦਿੱਤੀਆਂ ਜਾਣਗੀਆਂ ਜੀ ਵਿਸ਼ਵਾਸ ਦਿਵਾਉਂਦੇ?
ਵੇਖੋ ਜੀ, ਮੈਂ ਐਸਕੇਐਮ ਦਾ ਮੈਂਬਰ ਨਹੀਂ, ਸਾਥੀ ਐਸਕੇਐਮ ਦੇ ਮੈਂਬਰ ਨੇ, ਮੈਂ ਜ਼ਿਲ੍ਹੇ ਦਾ ਆਗੂ ਹਾਂ।
ਠੀਕ ਹੈ ਜੀ। ਓਕੇ। ਠੀਕ ਹੈ।
ਇਸ ਕਰਕੇ ਉਹਨਾਂ ਦਾ ਜੋ ਅਸੀਂ ਸੁਣਦੇ ਹਾਂ, ਜੋ ਸਾਡੇ ਸੁਣਨ ਵਿੱਚ ਆਇਆ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਅੱਜ ਉਹਨਾਂ ਨੂੰ ਰਾਹਤ ਸਮੱਗਰੀ ਬਹੁਤ ਪਹੁੰਚ ਰਹੀ ਆ, ਪਸ਼ੂਆਂ ਦਾ ਖਾਣਾ ਜਿਹੜਾ ਚਾਰਾ ਉਹ ਪਹੁੰਚ ਰਿਹਾ ਹੈ। ਪਰ ਆਉਣ ਵਾਲਾ ਸਮਾਂ ਜਦੋਂ ਨਵੀਂ ਕਣਕ ਦੀ ਬਿਜਾਈ ਹੋਵੇਗੀ, ਉਦੋਂ ਬੜੀ ਮੁਸ਼ਕਲ ਹੋਣੀ ਆ, ਕਿਉਂਕਿ ਆਮ ਜਿਹੜਾ ਜ਼ਿਮੀਂਦਾਰ ਹੈ ਉਹ ਬੀਜ ਉਹਨੇ ਮੁੱਲ ਲੈ ਕੇ ਪਾਉਣਾ, ਖਾਦ ਉਹਨੇ ਮੁੱਲ ਲੈ ਕੇ ਪਾਉਣੀ, ਉਹਨੇ ਡੀਜ਼ਲ ਟਰੈਕਟਰ ਚਲਾਉਣਾ। ਇਹ ਸਾਰੀਆਂ ਮੁਸੀਬਤਾਂ ਜਿਹੜੀਆਂ ਨੇ ਆਮ ਛੋਟੇ ਕਿਸਾਨ ਵਾਸਤੇ ਬੜੀਆਂ ਵੱਡੀਆਂ ਬਣ ਕੇ ਆਉਣਗੀਆਂ। ਤਾਂ ਕਿਸਾਨ ਸੰਯੁਕਤ ਮੋਰਚੇ ਨੇ ਇਹ ਐਲਾਨ ਕੀਤਾ ਹੈ ਬਈ ਜਦੋਂ ਪਾਣੀ ਸੁੱਕ ਜਾਏਗਾ, ਜ਼ਮੀਨ ਅਗਲੀ ਵਾਹੀ ਦੇ ਯੋਗ ਹੋ ਜਾਏਗੀ, ਉਸ ਦੇ ਵਿੱਚ ਅਸੀਂ ਭਰਪੂਰ ਯੋਗਦਾਨ ਜਿਹੜਾ ਸੰਯੁਕਤ ਮੋਰਚੇ ਵੱਲੋਂ ਪਾਵਾਂਗੇ। ਟਰੈਕਟਰ ਵੀ ਦਿਆਂਗੇ, ਡੀਜ਼ਲ ਵੀ ਦਿਆਂਗੇ ਤੇ ਇੱਥੇ ਜਿਹੜੇ ਬੀਜ ਤੇ ਖਾਦਾਂ ਉਹ ਵੀ ਮੁਹੱਈਆ ਲੋਕਾਂ ਨੂੰ ਕਰਾਵਾਂਗੇ।
ਪ੍ਰਧਾਨ ਜੀ, ਇੱਕ ਜਿਵੇਂ ਸੇਵਾਵਾਂ ਦੀ ਗੱਲ ਹੋਈ ਹੈ, ਰਾਤ ਮੈਂ ਕਰੀਬ ਸਾਢੇ ਨੌ ਦਸ ਵਜੇ ਇੱਥੋਂ ਰੁਕਣੇ ਵਾਲੀ ਮੰਡੀ ਚੋਂ ਲੰਘਿਆ ਤਾਂ ਇੱਥੇ ਲੋਕਾਂ 'ਚ, ਸਾਡੇ ਪੰਜਾਬੀਆਂ 'ਚ, ਸਾਡੇ ਨੌਜਵਾਨਾਂ 'ਚ ਜਜ਼ਬਾ ਇੱਥੋਂ ਤੱਕ ਹੈ ਕਿ ਰਾਤ ਸਾਢੇ ਨੌ ਵਜੇ ਨੌ ਵਜੇ ਕੀ ਹੋਇਆ ਵੀ ਪੱਠੇ ਸਾਫ ਤੇ ਪਿੱਛੋਂ ਲੈ ਕੇ ਆਏ ਤੇ ਦਾਣਾ ਮੰਡੀ ਦੇ ਵਿੱਚ ਰੁਕਣੇ ਵਾਲਾ 'ਚ ਉਹਨਾਂ ਨੇ ਟੋਕਾ ਇੱਥੋਂ ਕਿਤੋਂ ਲਿਆ ਤੇ ਕੁਤਰ ਕੇ ਪੱਠੇ ਜਿਹੜੇ ਅੱਗੇ ਤੱਕ ਪਹੁੰਚਾਏ ਉਹਨਾਂ ਨੇ। ਮਤਲਬ ਸਾਡੇ ਪੰਜਾਬੀਆਂ 'ਚ, ਸਾਡੇ ਨੌਜਵਾਨਾਂ 'ਚ ਇਹ ਜਜ਼ਬਾ ਹੈਗਾ। ਤੇ ਸਰਕਾਰ ਨੂੰ ਤੇ ਮੌਕੇ ਤੇ ਤੁਸੀਂ ਕੀ ਕਹਿਣਾ ਚਾਹੁੰਦੇ?
ਸਰਕਾਰ ਨੂੰ ਜੀ ਜੋ ਕਰ ਰਹੀ ਹੈ ਆਪਾਂ ਨੂੰ ਪਤਾ ਹੀ ਹੈ ਜਿੰਨਾ ਕੁਝ ਕਰ ਰਹੇ ਨੇ, ਪਰ ਆਪਣੇ ਪੰਜਾਬ ਦੇ ਲੋਕ ਬਹੁਤ ਸੇਵਾ ਕਰ ਰਹੇ ਨੇ। ਜੋ ਹੁਣ ਇੱਥੇ ਸਾਥੀਆਂ ਨੇ ਦੱਸਿਆ ਹੈ, ਫਸਲਾਂ ਖਰਾਬ ਹੋਈਆਂ ਨੇ, ਡੰਗਰ ਮਰ ਕੇ ਲੋਕਾਂ ਦੇ ਹੋ ਸਕਦਾ ਮੁਸ਼ਕ ਵੀ ਆ ਰਿਹਾ ਹੈ।
ਹੂੰ
ਦੱਸਿਆ ਇੱਥੇ ਸਾਥੀਆਂ ਨੇ, ਇਥੋਂ ਦੇ ਸਰਪੰਚ ਸਾਹਿਬ ਦੱਸਣ ਡਏ ਸੀ ਹਾਮਦ ਚੱਕ ਦੇ।
ਹਾਂਜੀ ਹਾਂਜੀ।
ਪਰ ਇੱਥੇ ਜੋ ਹੁਣ ਗਾਂਹ ਸਾਡੇ ਨਾਲ ਸਾਥੀ ਸਾਡਾ ਆਇਆ ਸੰਯੁਕਤ ਮੋਰਚੇ ਦਾ ਸੂਬੇ ਦਾ ਆਗੂ, ਉਹ ਕਹਿ ਰਿਹਾ ਵੀ ਗਾਂਹ ਸੰਯੁਕਤ ਮੋਰਚੇ ਵਾਲੇ ਕੋਈ ਨਾ ਕੋਈ ਕਣਕ ਦੀ ਬਿਜਾਈ ਦੀ ਕਰਨਗੇ। ਅਸੀਂ ਤਾਂ ਮਤਲਬ ਜ਼ਿਲ੍ਹੇ ਦੇ ਆਗੂ ਹਾਂ, ਇਹ ਗੱਲ ਕਹਿ ਨਹੀਂ ਸਕਦੇ, ਉਹ ਕਹਿ ਸਕਦਾ ਉਹਨੇ ਕਹਿ ਦਿੱਤੀ ਤੁਹਾਡੇ ਕੋਲ।
ਹੂੰ ਹੂੰ ਠੀਕ ਹੈ ਜੀ।
ਅਸੀਂ ਤਾਂ ਜਿੰਨੀ ਕੋਈ ਗੱਲ ਸਾਡੇ ਕੋਲ ਹੈ, ਜਿਵੇਂ ਜਗੀਰ ਸਿੰਘ ਖਹਿਰਾ ਨੇ ਦੱਸਿਆ ਵੀ ਅਸੀਂ ਜ਼ਿਲ੍ਹੇ ਦੇ ਆਗੂ ਹਾਂ, ਜ਼ਿਲ੍ਹੇ ਦੇ ਆਗੂਆਂ ਦੇ ਦੌਰਾਨ ਅਸੀਂ ਕਹਿ ਦਿੱਤਾ।
ਹੂੰ ਠੀਕ ਹੈ ਜੀ।
ਪਰ ਸਰਕਾਰਾਂ ਨੇ, ਸਰਕਾਰਾਂ ਦਾ ਹੱਕ ਬਣਦਾ ਇੱਥੇ ਬਾਂਹ ਫੜਨੀ, ਭਾਵੇਂ ਜਿੰਨੀ ਮਰਜ਼ੀ ਸੇਵਾ ਹੋ ਰਹੀ ਹੈ, ਤੇਲ ਡੀਜ਼ਲ ਜਿਵੇਂ ਕਣਕਾਂ ਦਾ ਗਾਂ ਬੀਜ ਹੈ ਕੋਈ ਜਾਂ ਲਿਮਟਾਂ ਦੀਆਂ ਵਿਆਜਾਂ ਜਿਹੜੀਆਂ ਨੇ ਮਾਫ ਕਰਨਾ, ਉਹਨਾਂ ਕੁਝ ਕਰਨ।
ਠੀਕ ਹੈ ਜੀ। ਹੂੰ ਹੂੰ ਹੂੰ
ਪਰ ਇਹਨਾਂ ਸਰਕਾਰਾਂ ਦੀ ਤਾਂ ਇੰਨੀ ਨਲਾਇਕੀ, ਇਹਨਾਂ ਕੁਝ ਨਹੀਂ ਕਰਨਾ, ਇਹਨਾਂ ਕੁਝ ਕਹਿੰਦਾ।
ਹੂੰ।
ਫਤਿਹ ਬੁਲਾਉਣਾ, ਵਾਹਿਗੁਰੂ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਸੋ ਉੱਥੇ ਆਪਾਂ ਗੱਲਬਾਤ ਕੀਤੀ ਹੈ, ਜਿਹੜੇ ਐਸ ਕੇ ਐਮ ਦੇ ਲੀਡਰ ਹੈਗੇ ਆ ਜਾਂ ਬੀਕੇ ਜੋ ਡਕੌਂਦਾ, ਉਹਨਾਂ ਦੇ ਆਗੂ ਇੱਥੇ ਪਹੁੰਚੇ ਸਨ। ਨਗਰ ਨਿਵਾਸੀ, ਇਲਾਕਾ ਨਿਵਾਸੀ ਵੀ ਸਾਡੇ ਨਾਲ ਮੌਜੂਦ ਹੈਗੇ। ਇੱਕ ਵਾਰੀ ਤੁਹਾਨੂੰ ਤਸਵੀਰਾਂ ਤਸਵੀਰਾਂ ਵਿਖਾ ਦਿੰਦੇ ਹਾਂ। ਸਭ ਟੀਮ ਦਾ ਸਭ ਤੋਂ ਪਹਿਲਾਂ ਬਹੁਤ ਬਹੁਤ ਧੰਨਵਾਦ ਜੀ ਹੈ। ਸੋ ਤਸਵੀਰਾਂ ਅਸੀਂ ਜ਼ਰੂਰ ਤੁਹਾਡੇ ਨਾਲ ਸ਼ੇਅਰ ਕਰ ਦਿੰਦੇ ਹਾਂ, ਜੋ ਵੀ ਹੈਗੇ, ਜੋ ਹਾਲਾਤ ਨੇ ਤੁਸੀਂ ਦੇਖ ਸਕਦੇ ਹੋ ਸਾਹਮਣੇ। ਜੋ ਇੱਥੇ ਇਹ ਝੋਨੇ ਦੀ ਫਸਲ ਸੀ ਸਾਹਮਣੇ ਵੱਡੇ ਪੱਧਰ ਤੇ, ਪਿੱਛੇ ਵੀ ਤੁਸੀਂ ਸਾਫ਼-ਸਾਫ਼ ਤਸਵੀਰਾਂ ਦੇ ਵਿੱਚ ਦੇਖ ਸਕਦੇ ਜੇ। ਇਹ ਪਿੰਡ ਹਾਮਚੱਕ ਦਾ ਰਕਬਾ ਹੈ, ਤਾਂ ਹਾਮਚੱਕ ਤੇ ਅਸੀਂ ਮੌਜੂਦ ਹਾਂ, ਜ਼ਿਲ੍ਹਾ ਫਿਰੋਜ਼ਪੁਰ ਦੀਆਂ ਇਹ ਤਸਵੀਰਾਂ ਨੇ। ਤੁਸੀਂ ਦੇਖ ਸਕਦੇ ਹੋ ਪਾਣੀ ਥੋੜ੍ਹਾ ਜਿਹਾ ਅੱਜ ਫਰਕ ਜ਼ਰੂਰ ਪਿਆ, ਡਾਊਨ ਸਟ੍ਰੀਮ ਜਿਹੜੀ ਘਟੀ ਹੈਗੀ ਹੈ। ਸੋ ਇਸ ਚੱਲਦੀ ਹੋਈ ਵੀਡੀਓ ਨੂੰ ਅ, ਜ਼ਰੂਰ ਸ਼ੇਅਰ ਕਰਨਾ। ਜਿਹੜਾ ਸਾਡਾ ਚੈਨਲ ਹੈਗਾ Sadi Dharti Sade Lok, ਉਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ, ਸ਼ੇਅਰ, ਲਾਈਕ ਕਰਨਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।